ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ।
ਤੁਸੀਂ ਬ੍ਰਦਰ ਹੋ?
ਹਾਂਜੀ, ਮੈਂ ਭਾਈ ਸਾਹਿਬ ਦਾ ਵੱਡਾ ਬ੍ਰਦਰ ਹਾਂ।
ਜੀ, ਇਹ ਕਿਸ ਤਰ੍ਹਾਂ ਦੇ ਲੋਕਾਂ ਦਾ ਉਤਸ਼ਾਹ ਹੈ ਜੀ? ਲੋਕਾਂ ਵਾਸਤੇ ਤੁਸੀਂ ਰੋਡ ਸ਼ੋਅ ਕਰਨ ਜਾ ਰਹੇ ਮਾਤਾ ਜੀ ਨੂੰ ਲੈ ਕੇ, ਕਿਸ ਤਰ੍ਹਾਂ ਲੋਕਾਂ ਦਾ ਉਤਸ਼ਾਹ ਹੈ?
ਲੋਕਾਂ ਦਾ ਉਤਸ਼ਾਹ ਤੁਹਾਡੇ ਸਾਹਮਣੇ ਹੈ ਜੀ, ਬਹੁਤ ਪਰਮਾਤਮਾ ਦੀ ਕਿਰਪਾ ਵਾ। ਬਿਲਕੁਲ ਲੋਕ ਆਪ ਮੁਹਾਰੇ ਆਏ ਆ, ਮਤਲਬ ਇਹ ਨਹੀਂ ਕੋਈ ਵੀ ਅਸੀਂ ਸੱਦੇ ਆ ਜਿੱਦਾਂ ਬਾਕੀ ਲੀਡਰ ਸੱਦੇ ਆ ਜਾਂ ਕੋਈ ਦੇ ਕੇ ਆਪਾਂ ਉਹਨਾਂ ਨੂੰ ਲਾਲਚ ਦੇ ਕੇ, ਇਹ ਲੋਕ ਆਪ ਆਏ ਆ ਤੇ ਭਾਈ ਸਾਹਿਬ ਨੂੰ ਪ੍ਰੇਮ ਕਰਦੇ ਆ, ਸਿੱਖੀ ਨੂੰ ਪ੍ਰੇਮ ਕਰਦੇ ਆ। ਤੇ
ਮੈਂ ਲੋਕਾਂ ਨੂੰ ਕੀ ਵਿਸ਼ਵਾਸ ਦਵਾਂ, ਕਿਸ ਵਾਸਤੇ ਤੁਸੀਂ ਵੋਟਾਂ ਵਾਸਤੇ ਲੜ ਰਹੇ ਹੋ, ਕਿਸ ਆਵਾਜ਼ ਨੂੰ ਲੈ ਕੇ?
ਲੋਕਾਂ ਨੂੰ ਜਿਹੜੇ ਵੀ ਮਤਲਬ ਆਪਣੇ ਘੱਟ ਗਿਣਤੀਆਂ ਦੇ ਨਾਲ ਜਿਹੜੇ ਵੀ ਕੋਈ ਧੱਕੇ ਹੁੰਦੇ ਆ ਜਾਂ ਕੋਈ ਨਸ਼ੇ ਦੇ ਮਾਮਲੇ ਲਾ ਲਓ ਜਾਂ ਹੋਰ ਵੀ ਕਈ ਪ੍ਰਕਾਰ ਦੇ ਜਿੱਦਾਂ ਆਪਣੇ ਲੋਕਾਂ ਨੂੰ ਦਬਾਇਆ ਜਾਂਦਾ, ਉਹਦੇ ਨਾਲ ਅਸੀਂ ਖੜਾਂਗੇ, ਡਟ ਕੇ ਖੜਾਂਗੇ ਜੀ।
ਫਿਰ ਕਿਸ ਤਰ੍ਹਾਂ ਕਰੋਗੇ ਜਦੋਂ ਭਾਈ ਅੰਮ੍ਰਿਤਪਾਲ ਜੀ ਅੰਦਰ ਬੰਦ ਨੇ, ਲੋਕ ਗਵਰਨਮੈਂਟ ਅੱਗੇ ਕੀ ਅਪੀਲ ਕਰੋਗੇ ਜਦੋਂ ਜਿੱਤ ਕੇ ਆਉਂਦੇ ਆ ਕਿ ਉਹਨਾਂ ਨੂੰ ਰਿਹਾ ਕੀਤਾ ਜਾਏ ਜੀ?
ਹਾਂਜੀ, ਬਿਲਕੁਲ ਕੀਤਾ ਜਾਣਾ ਚਾਹੀਦਾ ਜੀ। ਉਹ ਮੈਂਡੇਟ ਵੇਖੋ ਵੀ ਕਿੰਨੇ ਲੋਕ ਉਹਨਾਂ ਦੇ ਮਗਰ ਆ ਤੇ ਇਸ ਕਰਕੇ ਉਹਨਾਂ ਨੂੰ ਰਿਹਾ ਕੀਤਾ ਜਾਣਾ ਚਾਹੀਦਾ, ਜਿੱਦਾਂ ਭਾਈ ਸਿਮਰਜੀਤ ਸਿੰਘ ਮਾਨ ਨੂੰ ਵੀ ਉਦੋਂ ਕੀਤਾ ਗਿਆ ਸੀਗਾ ਇਸੇ ਬਿਹਾਫ ਤੇ ਕਿ ਇੱਕ ਬੰਦੇ ਦੇ ਮਗਰ ਇੰਨੇ ਚਾਰ ਪੰਜ ਲੱਖ ਬੰਦਾ, ਛੇ ਲੱਖ, ਕਿੰਨੀ ਵੋਟ ਪੈਂਦੀ ਉਸ ਹਿਸਾਬ ਦੇ ਨਾਲ। ਇਸ ਕਰਕੇ ਸਰਕਾਰ ਨੂੰ ਦੇਖਣਾ ਚਾਹੀਦਾ ਇਹ ਚੀਜ਼ ਬਿਲਕੁਲ।
ਇਹ ਬਲਟੋਏ ਦਾ ਐਂਟੀ ਐਂਟੀ ਪਾਰਟੀ ਦਾ ਹੈਗਾ, ਉਹਨਾਂ ਦਾ ਕਹਿਣਾ ਹੈ ਕਿ ਇਹ ਬਾਹਰੋਂ ਆਏ ਹੋਏ ਜਿਹੜੇ ਪੈਰਾਸ਼ੂਟ ਨੇ, ਇਹ ਕਾਹਦੇ ਬੰਦੀ ਸਿੰਘ ਨੇ, ਬੰਦੀ ਸਿੰਘ ਤੇ ਸਾਡੇ ਹੋਏ, ਇਹੋ ਜਿਹੇ ਪ੍ਰਚਾਰ ਕਰਦੇ ਨੇ।
ਨਹੀਂ, ਬੰਦੀ ਸਿੰਘ ਤੇ ਅਸੀਂ ਉਹ ਜਿਹੜੇ ਜਗਤਾਰ ਸਿੰਘ ਹਵਾਰਾ, ਭਾਈ ਤਾਰਾ, ਉਹਨਾਂ ਦੀ ਬਹੁਤ ਵੱਡੀ ਕੁਰਬਾਨੀ ਆ। ਅਸੀਂ ਬੰਦੀ ਸਿੰਘ ਅਸੀਂ ਉਹਨਾਂ ਨੂੰ ਹੀ ਮੰਨਦੇ ਆ। ਚਲੋ ਭਾਈ ਸਾਹਿਬ ਨੂੰ ਤੇ ਇੱਕ ਸਾਲ ਹੋਇਆ ਵਾ, ਪਰ ਇਹ ਆ ਵੀ ਚਲੋ ਅਸੀਂ ਉਹਨਾਂ ਲਈ ਵੀ ਅਸੀਂ ਤੇ ਕਰਾਂਗੇ ਜੀ, ਡਟ ਕੇ ਹਿੰਮਤ ਕਰਾਂਗੇ ਉਹਨਾਂ ਨੂੰ ਬਾਹਰ ਲਿਆਉਣ ਵਾਸਤੇ, ਭਾਵੇਂ ਸਾਨੂੰ ਚੋਣਾਂ ਦਾ ਸਹਾਰਾ ਲੈਣਾ ਪਵੇ ਜਾਂ ਕਿੱਦਾਂ ਕਰਨਾ ਪਵੇ, ਕਰਾਂਗੇ।